ਅੱਜ ਤੋਂ ਅਮਰਨਾਥ ਯਾਤਰਾ ਸ਼ੁਰੂ ਹੋ ਗਈ ਹੈ। ਬਾਬਾ ਬਰਫਾਨੀ ਦੇ ਦਰਸ਼ਨ ਕਰਨ ਲਈ ਸ਼ੁੱਕਰਵਾਰ ਤੜਕੇ ਜੰਮੂ ਤੋਂ ਸ਼ਰਧਾਲੂਆਂ ਦਾ ਪਹਿਲਾ ਜਥਾ ਸ਼੍ਰੀਨਗਰ ਲਈ ਰਵਾਨਾ ਹੋਇਆ। ਇਹ ਜਥਾ ਸ਼ਾਮ ਤੱਕ ਸ਼੍ਰੀਨਗਰ ਪਹੁੰਚੇਗਾ, ਜਿਸ ਦੇ ਬਾਅਦ ਦੋ ਜੁਲਾਈ ਨੂੰ ਇਹ ਲੋਕ ਬਾਬਾ ਬਰਫਾਨੀ ਦੇ ਦਰਸ਼ਨ ਕਰ ਸਕਣਗੇ। ਹੁਣ ਤੱਕ ਸਾਢੇ ਤਿੰਨ ਲੱਖ ਤੋਂ ਜ਼ਿਆਦਾ ਸ਼ਰਧਾਲੂ ਅਮਰਨਾਥ ਯਾਤਰਾ ਲਈ ਰਜਿਸਟ੍ਰੇਸ਼ਨ ਕਰਵਾ ਚੁੱਕੇ ਨੇ। ਪੁਲਿਸ ਨੇ ਮੁੰਬਈ ਦੇ ਥਾਣੇ ਵਿੱਚ ਹੋਈ ਨੌਂ ਕਰੋੜ ਸਤਾਰਾਂ ਲੱਖ ਦੀ ਲੁੱਟ ਦੀ ਵਾਰਦਾਤ ਦੀ ਗੁੱਥੀ ਸੁਲਝਾਉਣ ਦਾ ਦਾਅਵਾ ਕੀਤਾ ਹੈ। ਪੁਲਿਸ ਨੇ ਇਸ ਵਾਰਦਾਤ ਵਿੱਚ ਸ਼ਾਮਲ ਸੋਲਾਂ ਵਿੱਚੋਂ ਛੇ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਲੁਟੇਰਿਆਂ ਨੇ ਯੋਜਨਾ ਦੇ ਨਾਲ ਵਾਰਦਾਤ ਨੂੰ ਅੰਜਾਮ ਦਿੱਤਾ, ਪਰ ਪੂਰੇ ਪੈਸੇ ਨਹੀਂ ਲਿਜਾ ਸਕੇ, ਨਹੀਂ ਤਾਂ ਲੁੱਟ ਪੱਚੀ ਕਰੋੜ ਦੀ ਹੁੰਦੀ। ਦਰਅਸਲ ਵਾਰਦਾਤ ਦੀ ਰਾਤ ਚੋਰ ਆਪਣੇ ਨਾਲ ਤਿੰਨ ਵੱਡੇ ਡਰੰਮ ਪੈਸੇ ਭਰਨ ਲਈ ਲੈ ਕੇ ਆਏ ਸਨ, ਪਰ ਇਹ ਡਰੰਮ ਘੱਟ ਪੈ ਗਏ, ਜਿਸ ਕਾਰਨ ਉਹ ਪੂਰੇ ਪੱਚੀ ਕਰੋੜ ਰੁਪਏ ਨਹੀਂ ਲੈ ਕੇ ਜਾ ਸਕੇ ਅਤੇ ਉਹਨਾਂ ਦੇ ਡਰੰਮਾਂ ਦੇ ਵਿੱਚ ਸਿਰਫ ਨੌਂ ਕਰੋੜ ਰੁਪਏ ਹੀ ਆ ਸਕੇ, ਜਿਨ੍ਹਾਂ ਵਿੱਚੋਂ ਤਿੰਨ ਕਰੋੜ ਬਾਰਾਂ ਲੱਖ ਰੁਪਏ ਪੁਲਿਸ ਨੇ ਬਰਾਮਦ ਕਰ ਲਏ ਨੇ, ਜਦਕਿ ਬਾਕੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਬੀਕਾਨੇਰ ਜ਼ਮੀਨ ਘੋਟਾਲੇ ਵਿੱਚ ਰਾਬਰਟ ਵਾਡਰਾ ਦੀ ਕੰਪਨੀ ਸਕਾਈਲਾਈਟ ਹੌਸਪਿਟੈਲਿਟੀ ਐਲ ਐਲ ਪੀ ਨੂੰ ਈਡੀ ਨੇ ਪੁੱਛਤਾਛ ਅਤੇ ਦਸਤਾਵੇਜ਼ ਦੇਣ ਲਈ ਸੰਮਨ ਜਾਰੀ ਕੀਤੇ ਨੇ। ਪਿਛਲੇ ਹਫ਼ਤੇ ਈਡੀ ਨੇ ਜੋ ਨੋਟਿਸ ਜਾਰੀ ਕੀਤਾ ਸੀ, ਉਹ ਸਕਾਈਲਾਈਟ ਹੌਸਪਿਟੈਲਿਟੀ ਪ੍ਰਾਈਵੇਟ ਲਿਮਟਿਡ ਦੇ ਨਾਮ ਤੇ ਸੀ। ਈਡੀ ਨੇ ਵਾਡਰਾ ਦੀ ਕੰਪਨੀ ਦੇ ਅਧਿਕਾਰਤ ਮੁਖੀ ਨੂੰ ਪੁੱਛਤਾਛ ਲਈ ਬੁਲਾਇਆ ਹੈ। ਇਹ ਪੁੱਛਤਾਛ ਜੁਲਾਈ ਦੇ ਦੂਜੇ ਹਫ਼ਤੇ ਵਿੱਚ ਹੋਵੇਗੀ। ਬਿਹਾਰ ਵਿੱਚ ਕਥਿਤ ਆਰਜੇਡੀ ਕਾਰਜਕਰਤਾਵਾਂ ਨੇ ਕੈਮਰੇ ਦੇ ਸਾਹਮਣੇ ਇੱਕ ਪੰਚਾਇਤ ਸਮਿਤੀ ਦੇ ਮੈਂਬਰ ਨੂੰ ਅਗਵਾ ਕਰ ਲਿਆ। ਬਲਾਕ ਪ੍ਰਮੁੱਖ ਦੀਆਂ ਚੋਣਾਂ ਹੋਣੀਆਂ ਸਨ। ਇਸ ਦੌਰਾਨ ਆਰਜੇਡੀ ਸਮਰਥਕ ਉਮੀਦਵਾਰ ਦੇ ਵਿਰੋਧੀ ਮਹਾਦਲਿਤ ਜਾਤੀ ਦੇ ਪੰਚਾਇਤ ਸਮਿਤੀ ਮੈਂਬਰ ਰਜੇਸ਼ ਕੁਮਾਰ ਨੂੰ ਕਾਰ ਤੋਂ ਖਿੱਚ ਕੇ ਅਗਵਾ ਕਰ ਲਿਆ ਗਿਆ, ਜਿਸ ਮਗਰੋਂ ਚੋਣਾਂ ਰੱਦ ਕਰ ਦਿੱਤੀਆਂ ਗਈਆਂ। ਮਾਮਲਾ ਰੋਹਤਾਸ ਜ਼ਿਲ੍ਹੇ ਦੇ ਸੂਰੇਪੁਰਾ ਬਲਾਕ ਦਾ ਹੈ। ਬਲਾਕ ਪ੍ਰਮੁੱਖ ਦਾ ਚੋਣ ਹੋਣਾ ਸੀ। ਮੀਰਾ ਦੇਵੀ ਅਤੇ ਮੀਨਾ ਦੇਵੀ ਦੇ ਵਿਚਾਲੇ ਮੁਕਾਬਲਾ ਸੀ। ਇਲਜ਼ਾਮ ਹੈ ਕਿ ਮੀਰਾ ਦੇਵੀ ਦੇ ਸਮਰਥਕ ਪੰਚਾਇਤ ਸਮਿਤੀ ਮੈਂਬਰ ਰਜੇਸ਼ ਕੁਮਾਰ ਨੂੰ ਅਗਵਾ ਕਰਕੇ ਲੈ ਗਏ। ਰਜੇਸ਼ ਕੁਮਾਰ ਮੀਰਾ ਦੇਵੀ ਦੇ ਵਿਰੋਧ 'ਚ ਖੜੀ ਮੀਨਾ ਦੇਵੀ ਦੇ ਸਮਰਥਕ ਨੇ। ਬਲਾਤਕਾਰ ਪੀੜਤਾ ਦੇ ਨਾਲ ਕਥਿਤ ਤੌਰ ਤੇ ਸੈਲਫੀ ਖਿੱਚਣ ਵਾਲੀ ਰਾਜਸਥਾਨ ਮਹਿਲਾ ਕਮਿਸ਼ਨ ਦੀ ਮੈਂਬਰ ਸੌਮਿਆ ਗੁੱਜਰ ਨੇ ਅਸਤੀਫਾ ਦੇ ਦਿੱਤਾ ਹੈ। ਸਮਾਚਾਰ ਏਜੰਸੀ ਪੀਟੀਆਈ ਦੇ ਮੁਤਾਬਕ ਰਾਸ਼ਟਰੀ ਮਹਿਲਾ ਕਮਿਸ਼ਨ ਨੇ ਉਹਨਾਂ ਨੂੰ ਅਤੇ ਰਾਜ ਮਹਿਲਾ ਕਮਿਸ਼ਨ ਦੀ ਪ੍ਰਧਾਨ ਨੂੰ ਇਸ ਮਾਮਲੇ 'ਚ ਤਲਬ ਕੀਤਾ ਹੈ। ਸੌਮਿਆ ਗੁੱਜਰ ਨੇ ਆਪਣਾ ਅਸਤੀਫਾ ਮੁੱਖ ਮੰਤਰੀ ਵਸੁੰਧਰਾ ਰਾਜੇ ਨੂੰ ਭੇਜ ਦਿੱਤਾ ਹੈ। ਉੱਤਰ ਪ੍ਰਦੇਸ਼ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਬੀਐਸਪੀ ਸੁਪਰੀਮੋ ਨੂੰ ਲਗਾਤਾਰ ਝਟਕੇ ਲੱਗ ਰਹੇ ਨੇ। ਹੁਣ ਪਾਰਟੀ ਦੇ ਜਨਰਲ ਸੈਕਟਰੀ ਤੇ ਬੀਐਸਪੀ ਸਰਕਾਰ 'ਚ ਟਰਾਂਸਪੋਰਟ ਮੰਤਰੀ ਰਹੇ ਆਰ ਕੇ ਚੌਧਰੀ ਨੇ ਅਸਤੀਫਾ ਦੇ ਦਿੱਤਾ ਹੈ। ਚੌਧਰੀ ਨੇ ਪਾਰਟੀ ਸੁਪਰੀਮੋ ਮਾਇਆਵਤੀ ਤੇ ਟਿਕਟਾਂ ਵੇਚਣ ਦਾ ਇਲਜ਼ਾਮ ਲਗਾਇਆ ਹੈ। ਉਹਨਾਂ ਕਿਹਾ ਕਿ ਬੀਐਸਪੀ ਸਿਰਫ ਰੀਅਲ ਅਸਟੇਟ ਕੰਪਨੀ ਬਣ ਕੇ ਰਹਿ ਗਈ ਹੈ ਤੇ ਇੱਥੇ ਹੁਣ ਚਾਟੂਕਾਰਾਂ ਦੀ ਚੱਲਦੀ ਹੈ। ਪੁਲਿਸ ਨੇ ਕਿਹਾ ਕਿ ਜਵਾਹਰ ਬਾਗ ਦੇ ਵਿੱਚ ਲੋਕਾਂ ਨੂੰ ਕਥਿਤ ਤੌਰ ਤੇ ਟ੍ਰੇਨਿੰਗ ਦੇਣ ਵਾਲਾ ਆਰਐਸਐਸ ਕਾਰਜਕਰਤਾ ਆਗਰਾ ਦਾ ਨਹੀਂ, ਬਲਕਿ ਜ਼ਿਲ੍ਹੇ ਦੇ ਹੀ ਦੀਨ ਦਿਆਲ ਧਾਮ ਦਾ ਰਹਿਣ ਵਾਲਾ ਹੈ। ਐਸਐਸਪੀ ਬਬਲੂ ਕੁਮਾਰ ਨੇ ਕਿਹਾ ਕਿ ਪੁਲਿਸ ਉਸ ਦਾ ਪਤਾ ਲਗਾਉਣ ਲਈ ਕੋਸ਼ਿਸ਼ਾਂ ਕਰ ਰਹੀ ਹੈ।
ਭਾਰਤੀ ਜਨਤਾ ਪਾਰਟੀ ਦੇ ਸਾਂਸਦ ਯੋਗੀ ਆਦਿੱਤਿਆਨਾਥ ਨੇ ਮਥੁਰਾ ਦੇ ਜਵਾਹਰ ਬਾਗ 'ਚ ਆਰਐਸਐਸ ਦੇ ਲੋਕਾਂ ਵੱਲੋਂ ਟ੍ਰੇਨਿੰਗ ਦਿੱਤੇ ਜਾਣ ਦੇ ਆਰੋਪਾਂ ਨੂੰ ਸਿਰੇ ਤੋਂ ਖਾਰਜ ਕੀਤਾ ਹੈ ਅਤੇ ਉੱਤਰ ਪ੍ਰਦੇਸ਼ ਸਰਕਾਰ ਨੂੰ ਮਾਮਲੇ ਦੀ ਜਾਂਚ ਸੀਬੀਆਈ ਨੂੰ ਸੌਂਪਣ ਦੀ ਚੁਣੌਤੀ ਦਿੱਤੀ ਹੈ। ਆਦਿੱਤਿਆਨਾਥ ਨੇ ਕਿਹਾ ਹੈ ਕਿ ਇਹ ਸਰਾਸਰ ਗਲਤ ਹੈ। ਆਖਰ ਉੱਥੇ ਪਨਪਿਆ ਬ੍ਰਜੇਸ਼ ਯਾਦਵ ਕੌਣ ਹੈ? ਉੱਤਰ ਪ੍ਰਦੇਸ਼ ਸਰਕਾਰ ਇਸ ਮਾਮਲੇ ਦੀ ਜਾਂਚ ਸੀਬੀਆਈ ਤੋਂ ਕਿਉਂ ਨਹੀਂ ਕਰਾਉਂਦੀ? ਮਹਾਰਾਸ਼ਟਰ ਦੇ ਸਾਬਕਾ ਮੰਤਰੀ ਅਤੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਨੇਤਾ ਏਕਨਾਥ ਖੜਸੇ ਨੇ ਕਹਿ ਕੇ ਵਿਵਾਦ ਪੈਦਾ ਕਰ ਦਿੱਤਾ ਹੈ ਕਿ ਜੇਕਰ ਉਹਨਾਂ ਨੇ ਮੂੰਹ ਖੋਲ੍ਹਿਆ ਤਾਂ ਦੇਸ਼ ਹਿੱਲ ਜਾਏਗਾ। ਖੜਸੇ ਨੇ ਆਪਣੇ ਚੋਣ ਖੇਤਰ ਵਿੱਚ ਆਪਣੇ ਸਮਰਥਕਾਂ ਨੂੰ ਸੰਬੋਧਿਤ ਕਰਦੇ ਹੋਏ ਗੱਲ ਕਹੀ। ਉੱਤਰਾਖੰਡ ਦੇ ਪਿਥੌਰਗੜ੍ਹ 'ਚ ਬੱਦਲ ਫਟਣ ਨਾਲ ਵੱਡੀ ਤਬਾਹੀ ਹੋਈ ਹੈ। ਹੁਣ ਤੱਕ ਬਾਰਾਂ ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਦਕਿ ਪੱਚੀ ਲੋਕ ਲਾਪਤਾ ਦੱਸੇ ਜਾ ਰਹੇ ਨੇ। ਬੱਦਲ ਫਟਣ ਦੇ ਬਾਅਦ ਭਿਆਨਕ ਤਬਾਹੀ ਦਾ ਮੰਜ਼ਰ ਵੇਖਣ ਨੂੰ ਮਿਲ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਛੇ ਤੋਂ ਵੱਧ ਮਕਾਨ ਬੁਰੀ ਤਰ੍ਹਾਂ ਤਬਾਹ ਹੋ ਚੁੱਕੇ ਨੇ। ਭਾਰੀ ਬਾਰਿਸ਼ ਦੇ ਬਾਅਦ ਅਜਿਹਾ ਹੀ ਹਾਲ ਗੜਵਾਲ ਦੇ ਚਮੋਲੀ ਦਾ ਵੀ ਹੈ। ਇੱਥੇ ਵੀ ਘਰਾਂ 'ਚ ਮਲਬਾ ਆ ਗਿਆ ਹੈ। ਯਾਤਰੀਆਂ ਨੂੰ ਸੁਰੱਖਿਅਤ ਸਥਾਨਾਂ ਤੇ ਪਹੁੰਚਾਇਆ ਜਾ ਰਿਹਾ ਹੈ। ਇਸ ਦੇ ਨਾਲ ਹੀ ਪਹਾੜਾਂ 'ਚ ਨਦੀ ਦੇ ਕੰਢੇ ਰਹਿਣ ਵਾਲੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਸੁਰੱਖਿਅਤ ਸਥਾਨਾਂ ਤੇ ਪਹੁੰਚ ਜਾਣ। ਸਵਦੇਸ਼ੀ ਤਕਨੀਕ ਨਾਲ ਬਣੇ ਹਲਕੇ ਲੜਾਕੂ ਜਹਾਜ਼ ਤੇਜਸ ਨੂੰ ਸ਼ੁੱਕਰਵਾਰ ਨੂੰ ਹਵਾਈ ਫੌਜ ਦੇ ਬੇੜੇ 'ਚ ਸ਼ਾਮਲ ਕਰ ਲਿਆ ਗਿਆ। ਤੇਜਸ ਨੂੰ ਇੱਥੇ ਇੱਕ ਸਮਾਰੋਹ 'ਚ ਹਵਾਈ ਫੌਜ ਦੀ ਪੰਤਾਲੀਵੀਂ ਸਕੁਐਡਰਨ ਫਲਾਈਂਗ ਡੈਗਰਸ 'ਚ ਸ਼ਾਮਲ ਕੀਤਾ ਗਿਆ। ਇਸ ਜਹਾਜ਼ ਨੂੰ ਪਿਛਲੇ ਤਿੰਨ ਦਹਾਕਿਆਂ ਤੋਂ ਡਿਜ਼ਾਈਨ ਅਤੇ ਵਿਕਸਿਤ ਕੀਤਾ ਜਾ ਰਿਹਾ ਸੀ। ਇਸ ਮੌਕੇ ਤੇ ਸੀਨੀਅਰ ਹਵਾਈ ਸੈਨਾ ਅਫਸਰ ਵੀ ਮੌਜੂਦ ਸਨ। ਇਸ ਦੌਰਾਨ ਵੱਖ-ਵੱਖ ਧਰਮਾਂ ਮੁਤਾਬਕ ਪੂਜਾ ਪਾਠ ਕੀਤਾ ਗਿਆ। ਘੰਟੀ ਵਜਾ ਕੇ, ਸ਼ੰਖ ਵਜਾ ਕੇ ਤੇ ਨਾਰੀਅਲ ਤੋੜਨ ਦੇ ਬਾਅਦ ਤੇਜਸ ਹਵਾਈ ਬੇੜੇ ਵਿੱਚ ਸ਼ਾਮਲ ਹੋਇਆ।